ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਹੁਸ਼ਿਆਰਪੁਰ। ਹੁਸ਼ਿਆਰਪੁਰ ਪਿੰਡ ਦੋਸਤੋ, ਇਹ ਪਿੰਡ ਦੀਆਂ ਬਾਈਕਾਂ ਨੇ, ਵੀਰ ਪਰਮਜੀਤ ਸਿੰਘ ਹੋਣਾਂ ਦੇ ਘਰ ਆਏ ਆਪਾਂ ਅੱਜ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪੱਟੀ ਸ਼ਹਿਰ ਨੂੰ ਜਾਂਦੀ ਆ, ਜੰਡੋਕੇ, ਸਰਹਾਲੀ, ਲੌਕਾ, ਕੈਰੋਂ ਇਸੇ ਸੜਕ ਦੇ ਉੱਪਰ ਆਉਂਦੇ ਅੱਗੇ ਜਾ ਕੇ ਪਿੰਡ। ਤੇ ਇਹ ਤਕਰੀਬਨ ਪਹਿਲਾ ਪਿੰਡ ਹੀ ਆ ਜਾਂਦਾ, ਪਿੱਦੀ ਪਿੰਡ ਵੀ ਬਿਲਕੁਲ ਨਜ਼ਦੀਕ ਤੇ ਹੁਸ਼ਿਆਰਪੁਰ ਡਿਆਲ ਜਿਹੜਾ ਦੋਸਤੋ ਅੱਜ ਆਪਾਂ ਖੜੇ ਆ ਵੀਰ ਪਰਮਜੀਤ ਸਿੰਘ ਹੋਣਾਂ ਦੇ ਘਰ। ਅੱਜ ਇਸ ਘਰੋਂ ਟੋਟਲ ਵੈਸੇ ਨਗ ਦੋ ਵਿਕਾਊ ਆ, ਇੱਕ ਤੁਹਾਨੂੰ ਵਹਿੜ ਦਿਖਾ ਦਿਆਂਗੇ। ਤਕਰੀਬਨ ਬਿਲਕੁਲ ਜਾਇਜ਼ ਭਾਅ ਪੜਤੇ ਦੇ ਵਿੱਚ ਉਹ ਵੱਛੀ ਤੁਹਾਨੂੰ ਮਿਲ ਜੂਗੀ। ਇੱਕ ਦੁਧਾਰੂ ਜਿਹੜੀ ਵਹਿੜ ਤੁਹਾਨੂੰ ਦਿਖਾਵਾਂਗੇ, ਜਿਹੜੀ ਇਸ ਵਕਤ ਤਕਰੀਬਨ ਕੋਈ 10, 12, 13 ਦਿਨਾਂ ਦੀ ਸੂਈ ਆ, ਤਾਜ਼ੀ ਸੂਈ ਆ। ਕਿੰਨਾ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਤੇ ਕੀ ਰੇਟ ਪੜਤਾ ਰਹੂਗਾ, ਪ੍ਰੋਪਰ ਆਪਾਂ ਡਿਟੇਲ ਜਿਹੜੀ ਆ ਪੁੱਛ ਲੈਂਦੇ ਆ, ਵੀਰ ਦੇ ਨਾਲ ਕਰਦੇ ਆ ਗੱਲਬਾਤ। ਤਰੀਕ ਅੱਜ 31 ਮਾਰਚ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸੋ ਕੋਈ ਵੀ ਸੱਜਣ ਭਰਾ ਆਪਣਾ ਨੇੜੇ ਬੰਨੇ ਵਾਲਾ, ਠੀਕ ਆ ਜੀ, ਆ ਰਿਹਾ ਤੇ ਆਪਣੀ ਬੇਸ਼ੱਕ ਦੋ ਟਾਈਮ ਚਾਹੇ ਕੋਈ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਮਹਾਰਾਜ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਅੱਛਾ, ਇੱਕ ਵੀਰੇ ਆਪਣਾ ਨਾਮ ਕਰ ਦਿਓ ਸਾਂਝਾ।
ਹਰਮਨਦੀਪ ਸਿੰਘ।
ਹਰਮਨ, ਠੀਕ ਆ। ਤੇ ਇਹ ਪਰਮਜੀਤ ਵੀਰ ਦੇ ਆਪਾਂ ਘਰੋਂ ਅੱਜ ਵੀਡੀਓ ਬਣਾ ਰਹੇ ਆ।
ਹਾਂਜੀ।
ਬਿਲਕੁਲ ਸੜਕ ਦੇ ਉੱਪਰ ਹੀ ਘਰ ਆ ਜਾਂਦਾ ਜਦੋਂ ਆਪਾਂ ਤਰਨਤਾਰਨ ਤੋਂ ਪੱਟੀ ਵਾਲੀ ਸੜਕ ਜਾਂਦੇ ਆ।
ਹਾਂਜੀ ਹਾਂਜੀ, ਪਹਿਲਾ ਹੀ ਪਿੰਡ ਆਪਣਾ ਹੁਸ਼ਿਆਰਪੁਰ ਨਹਿਰਾਂ, ਸੂਪਰ ਨਹਿਰਾਂ ਲੱਗ
ਹਾਂ, ਹੁਸ਼ਿਆਰਪੁਰ ਨਹਿਰਾਂ ਬਿਲਕੁਲ ਪਿੰਡ ਪਹਿਲਾਂ ਪਿੰਡ ਦੀਆਂ ਬਾਈਕਾਂ ਹੀ ਆ ਜਾਂਦੀਆਂ।
ਹਾਂਜੀ ਹਾਂਜੀ।
ਅੱਛਾ, ਤੇ ਇਹ ਹਰਮਨ ਇੱਕ ਆਪਾਂ ਵਹਿੜ ਵੱਡੀ ਸੇਲ ਕਰਦੇ ਆ, ਦੁਧਾਰੂ ਦੁੱਧ ਤੇ ਚੱਲਣ ਡਈ ਆ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
13 14 ਦਿਨ ਹੋ ਗਿਆ ਵੇ, ਬੱਚਾ ਮਗਰ ਵੱਛਾ।
13 14 ਦਿਨਾਂ ਦੀ ਆ।
ਹਾਂਜੀ।
ਠੀਕ ਹੈ ਜੀ। ਲਓ ਵੀ 13 14 ਦਿਨਾਂ ਦੀ ਇਹ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਮਗਰ ਵੱਛਾ ਮੇਲ ਕਾਫ ਆ।
ਹਾਂਜੀ।
ਠੀਕ ਹੈ ਜੀ। ਸੋ ਬੱਚਾ ਤੁਸੀਂ ਆ ਵੇਖ ਲਓ। ਇਸ ਵਕਤ ਇਹਦੇ ਥੱਲੇ ਮੌਕੇ ਤੇ ਹੁਣ ਦੁੱਧ ਕਿੰਨਾ ਚਵਾ ਦਈਏ ਆਪਾਂ?
15 ਕਿਲੋ ਵੀਰ ਜੀ।
15 ਕਿਲੋ।
ਹਾਂਜੀ।
ਐਨ ਬਿਲਕੁਲ ਮੌਕੇ ਤੇ ਜਿਹੜਾ ਚਵਾ ਲਾਂਗੇ ਕੋਈ ਸੱਜਣ ਆਉਂਦਾ ਆਪਣਾ।
ਹਾਂਜੀ ਹਾਂਜੀ, ਘਰੋਂ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਆਪਣੀ।
ਠੀਕ ਹੈ ਜੀ।
ਹਾਂਜੀ।
ਲਓ ਵੀ 15 ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਇੱਧਰ ਦੇਖੋ।
ਤੇ ਚੋਣ ਚਵਾ ਦੀ ਚੰਗੀ ਆ ਕਰਮਾਂ ਵਾਲੀ ਏ।
ਹਾਂਜੀ ਹਾਂਜੀ।
ਮਾੜਾ ਮੋੜ ਵੰਗਾ ਵੁੰਗਾ ਲਾ ਲੈਂਦੇ ਆ।
ਨਹੀਂ ਨਹੀਂ ਜੀ, ਬਿਨਾਂ
ਉਹ ਬਿਨਾਂ ਵੰਗੇ ਤੋਂ ਹਾਂਜੀ।
ਬਿਨਾਂ ਵੰਗੇ ਤੋਂ।
ਬਹੁਤ ਠੰਡੀ ਗਾਂ, ਭਾਵੇਂ ਜਵਾਕ ਕਰੇ ਚੋਲੇ ਜੀ।
ਠੀਕ ਆ। ਬਾਕੀ ਭੂਰ ਛੱਟੇ ਤੋਂ ਰਹਿਤ ਹੈ।
ਹਾਂਜੀ ਹਾਂਜੀ, ਉਹ ਗਾਰੰਟੀ ਆਪਣੀ
ਬਿਲਕੁਲ ਜੀ, ਉਹ ਆਪਣੀ ਗਾਰੰਟੀ ਹੈ ਜੀ।
ਠੀਕ ਆ। ਤੇ ਕੋਈ ਆਪਣਾ ਭਰਾ ਆਨਲਾਈਨ ਸੌਦਾ ਕਰ ਲੈਂਦਾ ਵੀ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਹੈਗੀ।
ਪੂਰ ਛੱਟੇ ਦੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਜੀ, ਕੋਈ ਉਹ ਆਪਣੀ ਗਾਰੰਟੀ ਹੋਊਗੀ ਜੀ।
ਠੀਕ ਆ। ਲਓ ਵੀ 15 ਕਿਲੋ ਦੁੱਧ ਕਿਸਾਨ ਵੀਰੋ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। ਮਗਰ ਬੱਚਾ, 12 13 ਦਿਨਾਂ ਦੀ ਸੂਈ ਆ। ਮੈਲੇ ਮੂਲੇ ਤੋਂ ਤਕਰੀਬਨ ਫਿਰ ਚੱਲ ਪਊਗੀ ਅੱਗੇ।
ਹਾਂਜੀ ਵੀਰ ਜੀ, ਮੈਲਾ ਮਾਰਦੀ ਹੁਣ ਨਵਾਈ ਧੋਈ ਕਰਕੇ ਮੈਲੇ ਤੋਂ ਨਹੀਂ, ਬਸ ਧੋਤੀ ਇਥੋਂ ਤਾਂ ਕਰਕੇ ਨਹੀਂ ਮੈਲਾ ਉਹਦਾ ਮੈਲਾ ਮਾਰਦੀ।
ਠੀਕ ਆ, ਠੀਕ ਆ। ਬਾਕੀ ਮੈਲੇ ਮੂਲੇ ਤੋਂ ਚੱਲਣ ਡਈ ਹੈ ਨਾ।
ਹਾਂਜੀ।
ਹਾਂਜੀ, ਬਾਕੀ ਥਣ ਵੀਰ ਜੀ ਬਿਲਕੁਲ ਵਧੀਆ ਹੈ, ਬਿਲਕੁਲ ਠੰਡੇ ਜੋ।
ਆਹ ਲਓ ਜੀ, ਠੀਕ ਆ ਜੀ।
ਜਿੱਦਾਂ ਮਰਜ਼ੀ ਕੋਈ ਚੋਵੇ, ਕੋਈ ਚੱਕਰ ਨਹੀਂ ਹੈਗਾ।
ਸੋ ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ, ਵੰਗਾ ਝੂਟ ਪਾ ਲੈਂਦੀ ਆ ਮਾੜਾ ਮੋਟਾ?
ਨਹੀਂ ਨਹੀਂ ਵੀਰ ਜੀ।
ਲੋੜ ਨਹੀਂ ਹੈਗੀ।
ਲੋੜ ਨਹੀਂ।
ਠੀਕ ਆ। ਲਓ ਵੀਰੇ ਖੋਲੋ, ਮਾੜਾ ਤੋੜ ਕੇ ਦਿਖਾ ਦਈਏ। ਲਓ ਵੀ ਬਿਨਾਂ ਕਿਸੇ ਵੰਗਾ ਰੱਸੀ ਪਾਇਆ ਚਵਾਈ ਜਿਹੜੀ ਮੇਰਾ ਭਰਾ ਕੋਈ ਕਰ ਸਕਦਾ। ਸੋ ਸੀਲ ਸਲਾਗਾ ਵੈਰ, ਠੀਕ ਆ ਜੀ। ਤੇ ਤਕਰੀਬਨ ਮੈਲੇ ਮੂਲੇ ਤੋਂ ਚੱਲਣ ਤੋਂ ਬਾਅਦ ਪਸ਼ੂ ਦੁੱਧੋਂ ਹੋਰ ਵੀ ਤੋਰੂਗਾ। ਬਾਕੀ ਹਜੇ ਦੱਸ ਹੀ ਤੁਹਾਨੂੰ ਦਿੱਤਾ ਵੀ 12 13 ਦਿਨਾਂ ਦੀ ਸੂਈ ਹੈ ਤੇ ਮੈਲੇ ਤੋਂ ਚੱਲਦੀ ਪਈ ਆ।
ਤੇ ਕੱਦ ਵੱਡਾ ਇਸ ਵੈੜ ਦਾ, ਠੀਕ ਆ ਜੀ। ਰੰਗ ਬਿਲਕੁਲ ਇੱਕ ਵਾਈਟ ਵਾਈਟ ਰੰਗ ਦੇ ਵਿੱਚ ਆ, ਕੁਝ ਕੁ ਵਿੱਚ ਬਲੈਕ ਸਪੋਰਟ ਜਿਹੜੇ ਤੁਹਾਨੂੰ ਨਜ਼ਰ ਆ ਜਾਣਗੇ। ਸੋਹਣੀ ਫੇਸ ਕੁਆਲਿਟੀ।
ਡਰਦੀ ਥੋੜਾ ਕੁ ਤੁਹਾਡੇ ਤੋਂ।
ਬੱਚੇ ਦਾ ਕਰਕੇ ਭਾਈ ਦੇ ਇਹਨੂੰ।
ਆ ਲਓ, ਠੀਕ ਆ,
ਬਾਕੀ ਵੀਰ ਜੀ ਤੇ ਦੁੱਧ ਘਰ ਵਾਲੇ ਕਹਿੰਦਾ ਸੀ ਵੀ ਪਿਛਲੇ ਨਹੀਂ 16-17 ਲੀਟਰ ਚੋਇਆ ਜੀ ਥੱਲੇ।
ਠੀਕ ਆ ਜੀ।
ਹਾਂਜੀ, ਤੇ ਇਸ ਟਾਈਮ 15 ਕਿਲੋ ਬੋਲਾ ਜੋ। ਇਹ 10-12 ਦਿਨ ਹੋ ਗਏ ਸੂਈ ਨੂੰ।
15 ਕਿਲੋ। ਅੱਛਾ ਜੀ,
ਦੁੱਧ ਤੇ ਬਣ ਗਿਆ ਹੁੰਦੇ।
ਤੇ ਘਰ ਵਾਲਿਆ ਕਹਿੰਦੇ ਪਿਛਲੇ ਨਹੀਂ 16-17 ਲੀਟਰ ਦੇ ਥੱਲੇ ਚੁਆਈ ਕੀਤੀ ਆ।
ਵੀ ਪਹਿਲਣ ਦੇ ਥੱਲੇ।
ਹਾਂ, ਪਹਿਲੇ ਐਰ ਕੀ ਦੂਜੇ ਸੂਏ ਆ।
ਬਿਲਕੁਲ ਜੀ।
ਹਾਂਜੀ।
ਲਓ ਵੀ ਪਹਿਲੇ ਸੂਬੇ ਦੇ ਦੌਰਾਨ ਦੋਸਤੋ ਕੋਈ 16 15 16 16 ਲੀਟਰ ਦੀ ਮਿਲਕਿੰਗ ਹੋਈ ਆ। ਹੁਣ ਦੂਜਾ ਸੂਬਾ, ਠੀਕ ਆ ਜੀ, ਮੈਲੇ ਮੂਲੇ ਤੋਂ ਤੁਰ ਪਈ ਆ ਕਰਮਾਂ ਵਾਲੀ, ਦੁੱਧੋਂ ਵੱਧ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ। ਕੋਈ 20 22 ਦਿਨਾਂ ਤੱਕ ਜਿਹੜਾ ਪਸ਼ੂ ਆ ਦੁੱਧੋਂ ਹੋਰ ਵੀ ਤੁਰ ਪੈਂਦਾ, ਪਰ ਚੰਗੀ ਸੇਵਾ ਕਿਸੇ ਭਰਾ ਦੀ ਹੋਈ ਤਾਂ ਦੁੱਧ ਤੁਸੀਂ ਹੋਰ ਚੰਗਾ ਲੈ ਸਕਦੇ ਹੋ।
ਹਾਂਜੀ
ਬੂਥੀ ਪੱਤੀ ਬਹੁਤ ਸੋਹਣੀ ਆ, ਛੋਟੀ ਜੀ ਫੇਸ ਕੁਆਲਿਟੀ ਆ, ਛੋਟਾ ਕੰਨ, ਸੋ ਨਸਲ ਬਰੀਡ ਦੇ ਵਿੱਚ ਪੂਰੀ ਆ ਬੱਚੀ। ਆ ਵੇਖੋ, ਠੀਕ ਹੈ ਜੀ।
ਬਾਕੀ ਵੀਰ ਜੀ ਆ ਕੋਈ 6:30 ਵਜੇ ਦੀ ਚੁਆਈ ਆ, ਕੋਈ ਆ ਨਹੀਂ ਵੀ ਉਹਦਾ 6:30 ਵਜੇ ਦੀ ਚੁਆਈ ਹੋਈ ਜੋ।
ਅੱਜ ਮਾਰਨਿੰਗ।
ਹਾਂਜੀ,
ਠੀਕ ਆ,
ਹਾਂਜੀ, ਮਾਰਨਿੰਗ 6:30 6:30 ਦੇ ਵਿੱਚ ਚੁਆਈ ਹੋਈ ਤੇ ਹੁਣ ਤੁਸੀਂ ਟਾਈਮ ਵੇਖ ਲਓ ਕੀ ਟਾਈਮ ਹੋਇਆ ਜੋ।
ਠੀਕ ਆ।
ਉਹ ਹਿਸਾਬ ਨਾਲ ਤੁਸੀਂ ਦੱਸ।
ਉਸ ਹਿਸਾਬ ਨਾਲ ਕੋਈ।
ਵੀ ਹਜੇ ਵੀ ਤਕਰੀਬਨ ਹਜੇ ਸਮਾਂ ਪਿਆ ਕਾਫੀ,
ਹਾਂਜੀ,
ਹਾਂਜੀ, ਆ ਵੀ ਜੀ ਬਿਲਕੁਲ ਆ ਪੂਰਾ ਬਹਾਨਾ ਬਣ ਜਾਂਦਾ ਸ਼ਾਮਾਂ ਦੇ ਚੋਣ ਦੇ ਟਾਈਮ।
ਹਜੇ ਵੀ 4 4:30 ਵਜੇ ਆ। ਠੀਕ ਆ।
ਹਾਂਜੀ,
ਅੱਛਾ, ਇਹਦਾ ਬਾਈ ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਆ?
ਮੁੱਲ 65,000 ਰੁਪਏ ਵੀਰ ਜੀ।
65,000।
ਹਾਂਜੀ,
ਠੀਕ ਆ। ਵਿੱਚੋਂ ਮਾਨਤਾਨ ਕਰਕੇ ਕਿੱਥੋਂ ਤੱਕ ਦੇ ਦਈਏ?
ਤੇ 62,000 ਦੀ ਦੇ ਦਾਂਗੇ, 3,000 ਛੱਡ ਦਿੰਦੇ।
3000 ਛੱਡ ਦਈਏ, ਬਾਕੀ ਮਾਨਤਾਨ ਕਰ ਦਈਏ ਕੋਈ
ਹਾਂਜੀ,
60 ਦੀ ਦੇ ਦਾਂਗੇ ਭਾਈ, ਜੇ
ਬਾਕੀ ਕੋਈ ਨਹੀਂ ਵੀਰ,
60,000 ਦੀ।
ਕੋਈ ਵੀਰ ਭਰਾ ਨੇ 60 ਦੀ ਦੇ ਦਾਂਗੇ, ਕੋਈ ਨਹੀਂ ਕਰੇ ਫੋਨ, ਬਾਕੀ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ।
ਹਾਂਜੀ,
ਲਓ
ਬਾਕੀ
ਜ਼ਿਆਦਾ ਨਹੀਂ ਕੋਈ ਮਾਨਤਾਨ ਕਰ ਦਾਂਗੇ, ਇਹਨਾਂ ਹੋਰ ਵੀ ਜ਼ਿਆਦਾ ਕਰਾਉਣ ਵੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਹਾਂ, ਥੋੜਾ ਬਹੁਤਾ ਹੋ ਜਾਊਗਾ ਵਿੱਚੋਂ।
ਹਾਂਜੀ ਹਾਂਜੀ
ਹਾਂਜੀ, ਤੇ ਬਾਕੀ ਇੱਕ ਗੱਲ ਹੋਰ, ਜੇ ਵੀਰ ਭਰਾ ਨੇ ਕੋਈ ਆਨਲਾਈਨ ਵੀ ਲੈਣੀ ਹੋਵੇ ਤੇ 14 ਲੀਟਰ ਦੀ ਗਾਰੰਟੀ ਅਸੀਂ ਆਨਲਾਈਨ ਆਪਦੇ ਪੈਸੇ ਪਾ ਦੇ ਆਨਲਾਈਨ 14 ਲੀਟਰ ਦੁੱਧ ਦੀ ਗਾਰੰਟੀ ਦਵਾਂਗੇ।
ਹਾਂ ਹਾਂ, ਠੀਕ ਆ ਜੀ।
ਹਾਂਜੀ
ਲਓ ਵੀ ਆਨਲਾਈਨ ਮੇਰੇ ਵੀਰ ਜਿਹੜੇ ਸੌਦਾ ਕਰਨਗੇ, ਠੀਕ ਆ ਜੀ, ਬਿਲਕੁਲ ਪੈਸੇ ਤੁਸੀਂ ਚਾਹੇ ਗੂਗਲ ਪੇ ਕਰਦੇ ਹੋ, ਆਨਲਾਈਨ ਜਿਹੜਾ ਭਰਾ ਸੌਦਾ ਕਰੂਗਾ ਤੇ 14 ਲੀਟਰ ਦੀ ਗਾਰੰਟੀ ਤਸੱਲੀ ਤੇ ਜਾਊਗੀ।
ਹਾਂਜੀ ਹਾਂਜੀ
ਹਾਂਜੀ
ਇੱਕ ਵੀਰ ਇਹਦੀ ਡਿਮਾਂਡ ਫਿਰ ਤੋਂ ਦੱਸ ਦਈਏ ਵੀ ਆਪਾਂ ਮਤਲਬ ਕਿ 60,000 ਦੇ ਵਿੱਚੋਂ ਛੋਟ ਛੱਪੇ ਕਰਦੇ ਆ।
ਹਾਂਜੀ, ਸਾਡੀ ਛੋਟ ਛੱਪਾ ਕਰਦੀ ਵੀਰ ਜੀ।
ਹਾਂਜੀ ਹਾਂਜੀ
ਠੀਕ ਆ, ਠੀਕ ਆ,
ਬਾਕੀ ਵੀਰ ਜੀ ਦੁੱਧ ਵਾਲੀ ਆ, ਪਿਆਰ ਨਹੀਂ ਆ ਵੀ ਜੋ ਆਪਾਂ ਗੱਲਾਂ ਕਹੀਆਂ ਉਹ ਸੱਚ ਹੋਣਗੀਆਂ।
ਬਿਲਕੁਲ ਨਹੀਂ, ਚੰਗੀ ਸਾਫ ਸੁਥਰੀ ਵੈੜ
ਹਾਂਜੀ ਹਾਂਜੀ, ਤੁਸੀਂ ਆਪ
ਤਾਂ ਬਾਕੀ ਆ ਸਾਫ ਸੁਥਰੀ ਹੈ ਜੀ।
ਆ, ਸਾਫ ਸੁਥਰੀ ਵੈੜ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਬਾਕੀ ਸ਼ੈਨਿੰਗ ਸ਼ੂਨਿੰਗ ਚਮਕ ਦਮਕ ਬੜੀ ਆ ਵੈੜ ਦੀ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ। ਇੱਧਰ ਇੱਕ ਵੈੜ ਆ ਵੱਛੀ, ਆਪਾਂ ਸੇਲ ਕਰਦੇ ਆ।
ਤੇ ਕਾ ਵੀ ਜੀ ਵੱਛੀ ਜੋ।
ਹਾਂਜੀ,
ਤਕਰੀਬਨ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਵੀਰ ਜੀ 2.5 ਤੋਂ 2.75 ਸਾਲ ਦੇ ਵਿੱਚ ਵਿੱਚ।
2.5 2.75 3 ਸਾਲ ਹਨਾ।
ਹਾਂਜੀ,
ਠੀਕ ਹੈ ਜੀ। ਇਹ ਹੈ ਕਿ ਬਣੀ ਬੁਣੀ ਵੀ ਹੈਗੀ ਆਪਣੇ ਕੋਲ ਕਿ ਨਹੀਂ ਵੀਰ?
ਆ ਵੀਰ ਜੀ ਇੱਕ ਦੀ ਬਣੀ ਸੀ ਤੇ 14 ਕੁ ਸਾਲ ਮਹੀਨੇ ਦੀ ਇਹਨੇ ਪਾਇਆ ਸੀ, ਅਨੰਦਪੁਰ ਮੇਲੇ ਚੱਲ ਗਏ ਹੈ ਤੇ ਮਗਰੋਂ ਪਤਾ ਨਹੀਂ ਡੰਗਰ ਨੇ ਟੋਟਾ ਮਾਰਤੀ ਜਾਂ ਕੀ, ਚਾਹੇ ਫਲ ਸੁੱਟਤਾ ਇੱਕ ਨਹੀਂ, ਤੇ ਹੁਣ ਇਹ ਫਿਰ ਜਿਹੜੇ ਵਪਾਰ ਦਾ ਕੰਮ ਹੈ ਤੇ ਮਗਰੋਂ ਪੱਠੇ ਪੁੱਠੇ ਨਹੀਂ ਪੈਂਦੇ ਤੇ ਬੰਦਾ ਰੱਖਿਆ ਨਹੀਂ ਕੋਈ, ਤੇ ਤਦ ਕਰਕੇ ਅਸੀਂ ਦੇ ਦਿੰਦੇ।
ਅੱਛਾ ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਆ। ਬਾਕੀ ਝੋਲੀ ਝਾਲੀ ਥਣ ਥੁਣ ਚਾਰ ਹੀ ਆ ਵੱਛੀ ਤੇ।
ਬਾਕੀ ਐ ਤਿਆਰ ਵੱਖੋ ਜੀ, ਵੇਖੋ ਜੀ।
ਬੁਖਾਰ ਨੇ ਤੁਹਾਨੂੰ ਡਰਦੀ ਥੋੜਾ ਕੁਛ ਹੀ।
ਲਓ ਜੀ, ਠੀਕ ਆ। ਸੋ ਵੱਛੀ ਦੋਸਤੋ ਇਹ ਵੀ ਤਕਰੀਬਨ ਚੰਗੀ ਆ।
ਆਹ ਵੇਖੋ ਜੀ, ਖਾਣ ਬਹੁਤ ਵਧੀਆ ਲੱਗਾ ਜੀ। ਆਹ ਵੇਖੋ,
ਅੱਜ ਦੇਖੋ, ਠੀਕ ਆ ਜੀ।
ਸੋ ਬਣੀ ਸੌਰੀ ਇਹ ਚੈੱਕ ਪਾਸ ਹੋਈ ਸੀ ਹਨਾ?
ਆ ਝੋਲੀ ਬਹੁਤ ਵਧੀਆ ਬਣੀ ਜਾਵੇ।
ਹਾਂਜੀ ਹਾਂਜੀ।
ਅਸੀਂ ਚੈੱਕ ਬਾਜੀ ਚੌਂ ਮੈਂ ਬਾਗ ਹੋਇਆ ਅਸੀਂ ਅਨੰਦਪੁਰ ਮੇਲੇ ਚੱਲ ਗਏ ਤੇ ਬੰਦਾ ਮਗਰੋਂ ਛੱਡ ਕੇ ਗਿਆ ਤੇ ਉਹਨੇ ਤੋਂ ਅਸੀਂ ਸਾਂਭੀ ਨਹੀਂ ਗਈ, ਮੱਝ ਨੇ ਢੁੱਡ ਮਾਰਤੀ ਇਹਦੇ।
ਆ 4 ਮਹੀਨਿਆਂ ਦੀ ਚੈੱਕ ਪਾਸ ਹੋਈ ਸੀ। ਠੀਕ ਆ। ਆ ਚਲੋ ਕੋਈ ਕਾਰਨ ਬਣ ਗਿਆ।
ਤੇ ਕਾਰਨ ਬਣ ਗਿਆ, ਰੱਬ ਜਾਣਦਾ ਤੇ ਫਲ ਸੁੱਟ ਗਿਆ।
ਲਓ ਵੀ ਇਧਰੋਂ ਮਾੜਾ ਜਿਹਾ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ, ਠੀਕ ਆ ਜੀ। ਕੋਈ 2.5 ਪੌਣੇ 3 ਕੁ ਸਾਲ ਦੀ ਜਿਹੜੀ ਉਮਰ ਆ ਇਸ ਵੱਛੀ ਦੀ, ਕਿਸੇ ਭਰਾ ਨੇ ਬਿਲਕੁਲ ਸੌਦਾ ਕਰਨਾ ਜਾਂ ਲੈ ਕੇ ਜਾਣੀ ਹੈ, ਤੁਸੀਂ ਇਹਦੀ ਵੀ ਗੱਲਬਾਤ ਕਰ ਸਕਦੇ ਜੀ।
ਆਹ ਫੋਨ ਤੇ ਜਾ।
ਠੀਕ ਆ ਜੀ। ਸੋ ਰਹੀ ਬਣੀ ਸੀ ਕਰਮਾਂ ਵਾਲੀ, ਬਾਕੀ ਕੋਈ ਕਾਰਨ ਬਣ ਗਿਆ ਜਿਹਦੇ ਕਰਕੇ ਬਿਲਕੁਲ ਦੱਬਾ ਵੱਜ ਗਿਆ, ਫਲ ਸੁੱਟ ਕੀ ਕਰ ਮੰਨ ਲਓ, ਠੀਕ ਆ ਜੀ। ਤੇ ਅੱਗੇ ਮੇਰਾ ਭਰਾ ਕੋਈ ਥੋੜਾ ਜਿਹਾ ਅੱਗੇ ਪਾਊਡਰ ਪੂਡਰ ਚਾਰ ਕੇ ਕੋਈ ਅੱਗੇ ਥੋੜਾ ਜਿਹਾ ਕੇਅਰ ਕਰ ਲੂਗਾ ਤੇ ਵੱਛੀ ਫੇਰ ਤਕਰੀਬਨ ਕੋਈ 20 22 ਦਿਨਾਂ ਤੱਕ ਹੀਟ ਹੂਟ ਕੱਢ ਗਈ ਤੇ ਕਰਮ ਵਾਲੀ ਲੱਗ ਜੂਗੀ।
ਬਾਕੀ ਵੀਰ ਜੀ ਦਵਾਈ ਵੀ ਬਣਾਤੀ ਹੈ, ਇਨਫੈਕਸ਼ਨ ਵਾਲੀ ਕੋਈ ਗੱਲ ਨਹੀਂ, ਇੱਕ ਦਵਾਈ ਫੇਰ ਅਗਲੋਂ ਡਾਕਟਰ ਨੂੰ ਦਵਾਈ ਦਵਾਤੀ ਜਿਵੇਂ ਕਿ ਟੀਕੇ ਟੂਕੇ ਲਾ ਕੇ।
ਠੀਕ ਆ, ਠੀਕ ਆ, ਠੀਕ ਆ। ਅੱਛਾ, ਇਹ ਵੱਛੀ ਵੀਰ ਕਿੰਨੇ ਦੀ ਦੇ ਰਹੇ ਆਪਾਂ ਅੱਜ?
ਆ ਵੀਰ ਜੀ ਕੋਈ ਨਹੀਂ, ਆਪਾਂ ਜੋ ਫੋਨ ਕਰੇ ਕੋਈ ਆਪਾਂ ਮੋੜਦੇ ਨਹੀਂ ਆਪਾਂ ਵੀਰ ਜੀ
ਠੀਕ ਆ,
ਦੇ ਦਾਂਗੇ ਗਿਫਟ ਸਮਝ ਲਓ ਇਹਦੇ ਨਾਲ।
ਫੋਨ ਕਰੇ ਤੇ ਕੋਈ ਨਾਲ ਕਰ ਦਾਂਗੇ।
ਠੀਕ ਆ।
ਜੇ ਉਹ ਕਹਿੰਦੇ ਨਾਲ ਗਾਂ ਲੈਣੀ ਉਹਦੇ ਕੋਲ ਉਹਦਾ ਕਰਕੇ ਨਾਲ ਘਾਟਾ
ਮਤਲਬ ਇਹ ਆਪਣੀ ਵਹਿੜ ਦਾ ਲੈ ਕੇ ਜਾਣੀ ਕਿਸੇ ਭਰਾ ਨੇ, ਉਹਦੇ ਨਾਲ ਜੇ ਥੋੜਾ ਬਹੁਤਾ ਮਤਲਬ ਕਿ
ਤੇ ਕੋਈ ਕਰਕੇ ਤੇ ਕੋਈ ਨਹੀਂ ਫਿਰ ਦੇ ਦਿਆਂਗੇ, ਗਿਫਟ ਤੌਰ ਤੇ ਦੇ ਦਿਆਂਗੇ ਨਾਲ ਕਰ ਲਾਂਗੇ।
ਠੀਕ ਆ ਭਾਜੀ। ਲਓ ਵੀ ਇਹ ਵੱਛੀ ਮੇਰਾ ਭਰਾ ਕੋਈ ਵੱਡੀ ਵਹਿੜ ਲੈ ਕੇ ਜਾਊਗਾ, ਠੀਕ ਆ ਜੀ, ਤੇ ਉਹ ਤੁਸੀਂ ਇਹ ਛੋਟੀ ਵਹਿੜ ਵੱਛੀ ਵੀ ਲੈ ਕੇ ਜਾ ਸਕਦੇ ਜੇ। ਇਹ ਮੇਰਾ ਭਰਾ ਕੋਈ ਨਾਲ ਸਾਂਭ ਲੂਗਾ ਤੇ ਐਸੇ ਇੱਕ ਗਿਫਟ ਦੇ ਤੌਰ ਤੇ ਤੁਹਾਨੂੰ ਮਿਲ ਜੂਗੀ। ਜੋ ਵੀ ਇਹਦੀ ਖੇਚਲ ਆ, ਜੋ ਵੀ ਸੇਵਾ ਪਾਣੀ ਆ, ਜਿੰਨੀ ਕਿਸੇ ਭਰਾ ਨੇ ਦੇਣੀ ਆ ਮੌਕੇ ਤੇ ਵੇਖ ਕੇ ਵੱਛੀ, ਉਹ ਤੁਸੀਂ ਦੇ ਸਕਦੇ ਜੇ। ਵਹਿੜ ਚੰਗੀ ਆ, ਵੱਛੀ ਚੰਗੀ ਆ, ਗਾਂ ਕੋਈ ਸਾਂਭ ਲੂਗਾ ਮੇਰਾ ਭਰਾ, ਇਹ ਵੀ ਚਾਰ ਪੈਸੇ ਨਾਲ ਰਲਾ ਜੂਗੀ ਕਰਮਾਂ ਵਾਲੀ, ਠੀਕ ਆ ਜੀ। ਤੇ ਇਹ ਅੱਜ ਦੋ ਹੀ ਵਹਿੜਾਂ ਨੇ ਵੀਰ ਹੋਣਾਂ ਦੇ ਕੋਲ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ। ਇੱਕ ਨੰਬਰ ਆਪਣੇ ਕਰ ਦਿਓ ਵੀਰੇ ਸਾਂਝੇ।
88721 88721 52537।
ਹਾਂ
ਨਾਮ ਆਪਣਾ ਵੀਰ ਜੀ ਪਰਮਜੀਤ ਹੈ ਜੀ।
ਹਾਂਜੀ,
ਪੱਟੀ ਰੋਡ ਦੇ ਉੱਤੇ ਬੈਗ ਆਪਣੀ ਜੀ, ਸ਼ਾਹਪੁਰ ਅੱਡੇ ਦੇ ਉੱਤੇ ਬੈਗ ਆਪਣੀ ਜੀ।
ਠੀਕ ਹੈ ਵੀਰੇ।
ਹਾਂਜੀ, ਜੋ ਤਰਨਤਾਰਨ ਤੋਂ ਪੱਟੀ ਨੂੰ ਜਾਈਦਾ ਨਾ ਜੀ, ਇਹ ਰਸੂਲਪੁਰ ਨਹਿਰੋਂ 2 ਕਿਲੋਮੀਟਰ ਆਪਣੀ ਬੈਗ ਹੈ ਜੀ ਪੱਟੀ ਰੋਡ ਤੇ।
ਆ ਬਿਲਕੁਲ ਬਿਲਕੁਲ, ਆ ਮੇਨ ਨੈਸ਼ਨਲ ਹਾਈਵੇ ਤੋਂ 2 ਕਿਲੋਮੀਟਰ ਹੀ ਆ।
ਹਾਂਜੀ, ਸ਼ਾਹਪੁਰ ਅੱਡੇ ਦੇ। ਹਾਂਜੀ, ਰਸੂਲਪੁਰ ਨਹਿਰਾਂ ਤੋਂ 2 ਕਿਲੋਮੀਟਰ ਬੈਗ ਹੈ ਜੀ ਆਪਣੀ।
ਠੀਕ ਆ ਜੀ, ਬਿਲਕੁਲ।
ਹਾਂਜੀ, ਅੱਡੇ ਦੇ ਉੱਤੇ ਬੈਗ ਹੈ ਵੀਰ ਜੀ।
ਲਓ ਵੀ ਦੋਸਤੋ, ਇਹ ਪਰਮਜੀਤ ਬਾਈ ਸੀਗਾ, ਠੀਕ ਹੈ ਜੀ। ਬਾਕੀ ਇਹ ਵੀਡੀਓ ਦੇ ਵਿੱਚ ਤੁਹਾਨੂੰ ਨਗ ਦਿਖਾਉਣੇ ਸੀਗੇ। ਉਮੀਦ ਕਰਦੇ ਆ ਦੋਵੇਂ ਐਨੀਮਲ ਚੰਗੇ ਲੱਗੇ ਹੋਣਗੇ ਤੇ ਜਾਇਜ਼ ਭਾਅ ਪੜਤਾ। ਸੋ ਬਾਕੀ ਵਹਿੜ ਕਿਸੇ ਭਰਾ ਨੇ ਆ ਵੱਡੀ ਖਰੀਦਣੀ ਹੈ ਤੇ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।